ਬੱਲੇ ਬੱਲੇ ਵੀ ਕਾਗਜ਼ਾਂ ਦੇ ਵੀਰ ਵਿਕਦੇ, ਕਿਤੇ ਲੈ ਨਾ ਲਈ ਅਣਜਾਣੇ, ਕਾਗਜ਼ਾਂ ਦੇ ਵੀਰ ਵਿਕਦੇ। ਬੱਲੇ ਬੱਲੇ ਦਾਣੇ ਪਾ ਕੇ ਗੰਢੇ ਲੈ ਲਵਾਂ, ਕਿੱਥੋਂ ਲੈ ਲਾਂ ਅੰਮਾਂ ਦੇ ਜਾਏ, ਦਾਣੇ ਪਾ ਕੇ ਗੰਢੇ ਲੈ ਲਵਾਂ। ਬੱਲੇ ਬੱਲੇ ਵੀ ਬੂਹਾ ਮੇਰਾ ਕਾਗਜ਼ਾਂ ਦਾ, ਕਿਤੋਂ ਲੰਘ ਵੇ ਸਰਵਣਾ ਵੀਰਾ, ਬੂਹਾ ਮੇਰਾ ਕਾਗਜ਼ਾਂ ਦਾ। ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ, ਜਿਹੜਾ ਮੋਰਲੀ ਗੱਡੀ ਦਾ ਬਾਬੂ, ਨੀ ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ, ਕੰਨੀ ਨੱਤੀਆਂ ਸ਼ਰਬਤੀ ਅੱਖੀਆਂ, ਨੀ ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਵੀਰ ਮੇਰਾ ਸੱਤ ਜੁਗੀਆ, ਪਾਬੋ ਚੰਦਰੀ ਵਾੜ ਦਾ ਛਾਪਾ, ਨੀ ਵੀਰ ਮੇਰਾ ਸੱਤ ਜੁਗੀਆ। ਬੱਲੇ ਬੱਲੇ ਵੀ ਭੈਣਾਂ ਨਾਲੋਂ ਵੀਰ ਵਿਛੜੇ, ਜਦੋਂ ਚੰਦਰੇ ਘਰਾਂ ਦੀਆਂ ਆਈਆਂ, ਨੀ ਭੈਣਾਂ ਨਾਲੋਂ ਵੀਰ ਵਿਛੜੇ। ਬੱਲੇ ਬੱਲੇ ਨੀ ਟੁੱਟ ਜਾਵੇਂ ਰੇਲ ਗੱਡੀਏ, ਭੈਣ ਭਾਈਆਂ ਦਾ ਵਿਛੋੜਾ ਪਾਇਆ, ਨੀ ਟੁੱਟ ਜਾਵੇਂ ਰੇਲ ਗੱਡੀਏ। ਬੱਲੇ ਬੱਲੇ ਨੀ ਹੱਟੀਆਂ ਤੋਂ ਖੰਡ ਮੁੱਕ ਗਈ, ਜਦੋਂ ਮੇਰਾ ਵੀਰ ਪਰਾਹੁਣਾ ਆਇਆ, ਹੱਟੀਆਂ ਤੋਂ ਖੰਡ ਮੁੱਕ ਗਈ। ਬੱਲੇ ਬੱਲੇ ਵੀ ਖੰਡਾਂ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਆਇਆ, ਖੰਡਾਂ ਦੀਆਂ ਆਉਣ ਬੋਰੀਆਂ। ਬੱਲੇ ਬੱਲੇ ਕੋਠੇ ਕੋਠੇ ਆ ਜਾ ਵੀਰ ਨਾ, ਮੂਹਰੇ ਬੈਠੀ ਇੱਕ ਪੱਤੀ ਸੱਸ ਮੇਰੀ, ਕੋਠੇ ਕੋਠੇ ਆ ਜਾ ਵੀਰ ਨਾ। ਬੱਲੇ ਬੱਲੇ ਨੀ ਕੋਠੇ ਕੋਠੇ ਚੋਰ ਆਉਂਦੇ, ਗਲੀਓਂ ਆਉਣਗੇ ਭੈਣ ਦੇ ਵੀਰੇ, ਨੀ ਕੋਠੇ ਕੋਠੇ ਚੋਰ ਆਉਂਦੇ। ਬੱਲੇ ਬੱਲੇ ਪੀੜੇ ਉੱਤੇ ਬਹਿ ਜਾ ਵੀਰ ਨਾ, ਤੈਨੂੰ ਦਿਲ ਦਾ ਹਾਲ ਸੁਣਾਵਾਂ, ਵੀ ਪੀੜੇ ਉੱਤੇ ਬਹਿ ਜਾ ਵੀਰ ਨਾ। ਬੱਲੇ ਬੱਲੇ ਵੀ ਜਿਨ੍ਹਾਂ ਰਾਹੀਂ ਵੀਰ ਲੰਘਦੇ, ਉਹਨਾਂ ਕਿੱਕਰਾਂ ਨੂੰ ਲੱਗਦੇ ਮੋਤੀ, ਜਿਨ੍ਹਾਂ ਰਾਹੀਂ ਵੀਰ ਲੰਘਦੇ। ਬੱਲੇ ਬੱਲੇ ਵੀਰਾ ਕਿਤੇ ਟੁੱਟ ਨਾ ਜਾਵੀਂ, ਭੈਣਾਂ ਵਰਗਾ ਸਾਕ ਨਾ ਕੋਈ, ਵੀਰਾ ਕਿਤੇ ਟੁੱਟ ਨਾ ਜਾਵੀਂ। ਬੱਲੇ ਬੱਲੇ ਵੀ ਇੱਕ ਵੀਰ ਦਈ ਵੇ ਰੱਬਾ, ਥਾਣੇਦਾਰ ਦਾ ਸ਼ਾਗਿਰਦ ਬਣਾਵਾਂ, ਇੱਕ ਵੀਰ ਦਈ ਵੇ ਰੱਬਾ। ਬੱਲੇ ਬੱਲੇ ਉੱਡਦੀ ਧੂੜ ਦਿਸੇ, ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਉੜਦੀ ਧੂੜ ਦਿਸੇ। ਬੱਲੇ ਬੱਲੇ ਵੀ ਮੱਸਿਆ ਮੈਂ ਪੰਜ ਸੁੱਖ ਦੀ, ਕਿਤੇ ਵੀਰ ਪਰਾਹੁਣਾ ਆਵੇ, ਮੱਸਿਆ ਮੈਂ ਪੰਜ ਸੁੱਖ ਦੀ। ਬੱਲੇ ਬੱਲੇ ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਪਿੱਛੋਂ ਰੋਂਦੀਆਂ ਕੰਨਾਂ ਨੂੰ ਹੱਥ ਲਾ ਕੇ, ਨਾਲੇ ਸੱਸਾਂ ਨੂੰਹਾਂ ਮੰਗਦੀਆਂ। ਬੱਲੇ ਬੱਲੇ ਵੀ ਸੱਸ ਸਾਨੂੰ ਮਿਹਣਾ ਮਾਰਿਆ, ਸੌਣ ਚੱਲ ਗਿਆ ਆਏ ਨੀ ਤੇਰੇ ਪੇਕੇ, ਸੱਸ ਮੈਨੂੰ ਮਿਹਣਾ ਮਾਰਿਆ। ਬੱਲੇ ਬੱਲੇ ਵੀ ਵੀਰ ਨੂੰ ਮੈਂ ਖੱਤ ਲਿਖਿਆ, ਵੀਰਾ ਸ਼ਾਮ ਦੀ ਗੱਡੀ ਚੜ੍ਹ ਆਇਆ, ਵੀਰ ਨੂੰ ਮੈਂ ਖੱਤ ਲਿਖਿਆ। ਬੱਲੇ ਬੱਲੇ ਵੀ ਲੋਕਾਂ ਕੋਲੋਂ ਪੁੱਛਦਾ ਫਿਰੇ, ਮੇਰੀ ਭੈਣ ਦਾ ਚੁਬਾਰਾ ਕਿਹੜਾ, ਲੋਕਾਂ ਕੋਲੋਂ ਪੁੱਛਦਾ ਫਿਰੇ। ਬੱਲੇ ਬੱਲੇ ਵੀ ਲੋਕਾਂ ਨੇ ਸੱਚ ਦੱਸਿਆ, ਆ ਬਾਰ ਵਾਲਾ ਸੌਣ ਚੁਬਾਰਾ, ਲੋਕਾਂ ਨੇ ਸੱਚ ਦੱਸਿਆ। ਬੱਲੇ ਬੱਲੇ ਵੀ ਵੀਰ ਮੇਰਾ ਅੰਦਰ ਵੜਿਆ, ਦਹੀਂ ਦਹੀਂ ਨੀ ਨਨਾਣੇ ਦੁੱਧ ਕੜਿਆ, ਵੀਰ ਮੇਰਾ ਅੰਦਰ ਵੜਿਆ। ਬੱਲੇ ਬੱਲੇ ਸਰਵਣ ਵੀਰ ਮੇਰਾ ਚੁੱਪ ਕਰਕੇ ਪਾਣੀ ਦਾ ਘੁੱਟ ਪੀ ਗਿਆ, ਸਰਵਣ ਵੀਰ ਮੇਰਾ। ਬੱਲੇ ਬੱਲੇ ਵੀਰਾ ਤੇਰੇ ਫੁਲਕੇ ਨੂੰ ਖੰਡ ਦਾ ਪੁਲੇਥਣ ਲਾਵਾਂ, ਵੀਰਾ ਤੇਰੇ ਫੁਲਕੇ ਨੂੰ। ਬੱਲੇ ਬੱਲੇ ਸਰਵਣ ਵੀਰ ਕੁੜੀਓ, ਉਹ ਤਾਂ ਭੈਣਾਂ ਨੂੰ ਚਾਵਾਂ ਨਾਲ ਮਿਲਦੇ, ਸਰਵਣ ਵੀਰ ਕੁੜੀਓ। ਬੱਲੇ ਬੱਲੇ ਸਰਵਣ ਵੀਰ ਬਿਨਾ ਮੇਰੀ ਗਠੜੀ ਬਣਾ ਵਿੱਚ ਰੁਲਦੀ, ਸਰਵਣ ਵੀਰ ਬਿਨਾ।
ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਨੇ ਦੱਸ ਪਾਈ ਆ।
ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਨੇ ਦੱਸ ਪਾਈ ਆ। ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਨੇ ਦੱਸ ਪਾਈ ਆ।
ਸ਼ਹਿਰਾਂ ਵਿੱਚੋਂ ਸ਼ਹਿਰ ਸਲਾਈਏ, ਸ਼ਹਿਰਾਂ ਵਿੱਚੋਂ ਸ਼ਹਿਰ ਸਲਾਈਏ, ਸ਼ਹਿਰ ਸਲਾਈਏ
ਕਸ਼ਮੀਰ ਨੀ, ਤੈਨੂੰ ਕਿਨੇ ਦੱਸ ਪਾਈ ਐ।
ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਨੇ
ਦੱਸ ਪਾਈ ਆ। ਸੋਹਣਾ ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਨੇ ਦੱਸ ਪਾਈ ਆ।
ਸੋਹਣਾ ਸਰਦਾਰ
ਮੇਰਾ ਵੀਰ ਨੀ, ਤੈਨੂੰ ਕਿਨੇ ਦੱਸ ਪਾਈ ਆ। ਸਰਦਾਰ ਮੇਰਾ ਵੀਰ ਨੀ, ਤੈਨੂੰ ਕਿਨੇ ਦੱਸ ਪਾਈਆ।
ਖਾਣਿਆਂ ਵਿੱਚੋਂ ਖਾਣਾ ਸਲਾਈਏ, ਖਾਣਿਆਂ ਵਿੱਚੋਂ ਖਾਣਾ ਸਲਾਈਏ, ਖਾਣਾ ਸਲਾਈਏ ਖੰਡ ਖੀਰ ਨੀ ਤੈਨੂੰ ਕਿਨੇ ਦੱਸ ਪਾਈਆ। ਖਾਣਾ ਸਲਾਈਏ ਖੰਡ
ਖੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ।
ਸੋਹਣਾ ਸਰਦਾਰ
ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ।
ਪਿਆਰ ਵਿੱਚੋਂ ਪਿਆਰ ਸਲਾਈਏ, ਪਿਆਰ ਵਿੱਚੋਂ ਪਿਆਰ ਸਲਾਈਏ, ਪਿਆਰ ਸਲਾਈਏ ਰਾਂਝਾ ਹੀਰ ਨੀ ਤੈਨੂੰ ਕਿਨੇ ਦੱਸ ਪਾਈਆ। ਪਿਆਰ ਸਲਾਈਏ ਰਾਂਝਾ ਹੀਰ ਨੀ ਤੈਨੂੰ ਕਿਨੇ ਦੱਸ ਪਾਈਆ।
ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ। ਨੀ ਤੈਨੂੰ ਕਿਨੇ ਦੱਸ ਪਾਈਆ।
ਗਹਿਣਿਆਂ ਵਿੱਚੋਂ ਗਹਿਣਾ ਸਲਾਈਏ, ਗਹਿਣਿਆਂ ਵਿੱਚੋਂ ਗਹਿਣਾ ਸਲਾਈਏ, ਗਹਿਣਾ ਸਲਾਈਏ ਜੰਜੀਰ ਨੀ ਤੈਨੂੰ ਕਿਨੇ ਦੱਸ ਪਾਈਆ। ਗਹਿਣਾ ਸਲਾਈਏ
ਜੰਜੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ। ਸੋਹਣਾ ਸਰਦਾਰ ਮੇਰਾ ਵੀਰ ਨੀ ਤੈਨੂੰ ਕਿਨੇ ਦੱਸ ਪਾਈਆ।